ਫਾਜ਼ਿਲਕਾ ਦੇ ਸਰਹੱਦੀ ਇਲਾਕੇ ਵਿੱਚ ਹੜ੍ਹ ਆਉਣ ਕਾਰਨ ਲੋਕਾਂ ਦੀਆਂ ਫਸਲਾਂ ਡੁੱਬ ਰਹੀਆਂ ਹਨ। ਇਸ ਦੌਰਾਨ ਕੁਝ ਲੋਕ ਆਪਣੀਆਂ ਖੜੀਆਂ ਫਸਲਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਵੀ ਕਰ ਰਹੇ ਹਨ। ਇਸੇ ਤਰ੍ਹਾਂ ਸਰਹੱਦੀ ਪਿੰਡ ਰਾਮ ਸਿੰਘ ਵਾਲੀ ਭੈਣੀ ਦੇ ਨਜ਼ਦੀਕ ਕੁਝ ਕਿਸਾਨ ਆਪਣੀ ਅੱਧ ਪੱਕੀ ਹੋਈ ਸਬਜ਼ੀ ਦੀ ਫਸਲ ਨੂੰ ਬਚਾਉਣ ਲਈ ਉਸ ਨੂੰ ਪੁੱਟਣ ਲਈ ਮਜਬੂਰ ਹੋਏ। ਇਸ ਮੌਕੇ ਉਹਨਾਂ ਦੱਸਿਆ ਕਿ ਉਹ ਇਸੇ ਸਬਜ਼ੀ ਦੀ ਫਸਲ ਤੋਂ ਹੀ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਰਹੇ ਸਨ। ਉਹਨਾਂ ਨੇ ਸਰਕਾਰ ਤੋਂ ਉਹਨਾਂ ਦੇ ਹੋਏ ਨੁਕਸਾਨ ਦਾ ਉਚਿਤ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ।
ਮੰਤਰੀਆਂ ਨੂੰ ਤੇ ਮੁੱਖ ਮੰਤਰੀਆਂ ਨੂੰ ਗੱਲ ਕੀਤੀ ਜਾਂਦੀ ਵੇਲੇ ਕੱਚੀ ਸਬਜ਼ੀ ਅਸੀਂ ਪੱਟਦੇ ਪਏ ਹਾਂ। ਸਾਨੂੰ ਕੁਝ ਮੁਆਵਜ਼ਾ ਨਹੀਂ ਮਿਲਦਾ, ਸਾਨੂੰ ਕੁਝ ਨਹੀਂ ਮਿਲਦਾ ਇੱਥੇ। ਤੇ ਉਤਲੀਆਂ ਜ਼ਮੀਨਾਂ ਲੈ ਜਾਂਦੇ ਨੇ ਮੁਆਵਜ਼ਾ, ਤਾਂ ਅਸੀਂ ਵੇਂਹਦੇ ਰਹਿ ਜਾਈਦਾ। ਹੁਣ ਵੇਖ ਲਓ ਤੁਸੀਂ ਆਪ ਹੀ ਮੁੱਖ ਮੰਤਰੀ ਸਾਹਿਬ, ਵੇਖ ਲਓ ਸਾਡਾ ਕੀ ਹਾਲ ਹੋਇਆ ਪਿਆ। ਕੱਚੀਆਂ ਸਬਜ਼ੀਆਂ ਤੋੜ ਤੇ ਬਾਹਰ ਸੱਟੀ ਜਾਂਦੇ, ਸੜਕਾਂ ਤੇ ਵੱਲਾਂ ਪੱਟੀ ਜਾਂਦੇ, ਤੇ ਸਾਡੀ ਸੁਣਾਈ ਕੀਤੀ ਜਾਵੇ ਪੂਰੀ।
ਕਿੰਨੀ ਸਬਜ਼ੀ ਕਿੰਨੀ ਹੈਗੀ ਸੀ?
ਸਬਜ਼ੀ 6 ਕਨਾਲਾਂ।
ਕਿਹੜੀ ਕਿਹੜੀ ਹੈਗੀ?
ਮਿਰਚਾਂ ਤੇ ਕੱਦੂ, ਘਿਓ ਤੋਰੀ, ਭਿੰਡੀਆਂ, ਸਾਰਾ ਸਬਜ਼ੀ ਹੈਗੀ ਆਈ। ਹੁਣ ਤੋੜ ਤੇ ਸੱਟੀ ਜਾਂਦੇ ਬਾਹਰ, ਵੱਲਾਂ ਪੱਟ ਪੱਟ ਤੇ ਖਾਵਣ ਜੋਗੀ ਤੋੜੀ ਜਾਂਦੇ, ਹੋਰ ਸਾਨੂੰ ਕੀ ਬਚਣਾ? ਸਾਡੀ ਸੁਣਾਈ ਕੀਤੀ ਜਾਵੇ। ਬਣ ਜਾਂਦਾ ਕੋਈ ਘਰ ਦਾ ਤਾਂ ਖਰਚਾ ਬਣ ਜਾਂਦਾ, ਬਣ ਜਾਂਦਾ 1000, ਕਦੇ 1200, ਕਦੇ 800, ਘਰ ਦਾ ਖਰਚਾ ਨਿਕਲੀ ਜਾਂਦਾ ਸੀ।
ਮਤਲਬ ਤੁਹਾਡੇ ਰੁਜ਼ਗਾਰ ਦਾ ਇਹੀ ਸਾਧਨ?
ਆਹੀ ਹੀ ਹੈਗਾ ਸਾਡਾ, ਹੋਰ ਕੁਛ ਨਹੀਂ ਹੈਗਾ ਸਾਡੇ ਕੋਲ। ਇੰਨੀ ਨਹੀਂ ਜ਼ਮੀਨ ਹੈਗੀ ਸਾਡੇ ਕੋਲ ਤੇ ਸਾਨੂੰ ਕੁਛ ਨਹੀਂ ਸਰਕਾਰਾਂ ਦਿੰਦੀਆਂ, ਅਸੀਂ ਵਹਿੰਦੇ ਰਹਿ ਜਾਵੀਦਾ ਹੈ ਸਰਕਾਰਾਂ ਦੇ ਮੂੰਹ ਮਣੇ।
ਪਾਣੀ ਕਿੰਨਾ ਆ ਗਿਆ?
ਪਾਣੀ ਵਾਧੂ ਆ ਗਿਆ, ਪਾਣੀ ਫੁੱਲ ਆ ਗਿਆ, ਪਾਣੀ ਬਹੁਤ ਜ਼ਿਆਦਾ ਆ ਗਿਆ ਤੇ ਸਾਡੀ ਸੁਣਾਈ ਕੀਤੀ ਜਾਵੇ ਗਰੀਬਾਂ ਦੀ। ਨੁਕਸਾਨ ਮੰਨੇ ਵੀ ਘੱਟ ਤੋਂ ਘੱਟ ਹੁਣ ਸਾਰਾ ਪਾ ਤੇ ਖਰਚਾ ਕੋਈ ਲਾਈਏ 2 ਮਹੀਨਿਆਂ ਦਾ, ਘੱਟ ਤੋਂ ਘੱਟ 2-2.5 ਲੱਖ ਦਾ ਸਾਡਾ ਨੁਕਸਾਨ ਹੋ ਗਿਆ। ਹਾਂ, ਸਬਜ਼ੀ ਚੋਂ ਕੋ ਇਕੱਠਾ ਤਾਂ ਹਿਸਾਬ ਦੱਸਿਆ ਨਹੀਂ ਜਾਂਦਾ। ਤੇ ਹੁਣ ਕੋਈ 5-4 ਮਹੀਨੇ ਚੱਲੇ ਆਈ ਤੇ ਹੁਣ ਸਾਡਾ ਨੁਕਸਾਨ ਹੋ ਗਿਆ, ਅਸੀਂ ਕਿਹੜੇ ਪਾਸੇ ਜਾਈਏ? ਸਾਡੀ ਕੋਈ ਸੁਣਦਾ ਨਹੀਂ, ਕੋਈ ਕੁਛ ਨਹੀਂ। ਕੋਈ ਅਫਸਰ ਕੋਲ ਜਾਂਦੇ, ਪਟਵਾਰੀ ਕੋਲ ਜਾਂਦੇ, ਉਹ ਅਗਾਂਹ ਆਂਹਦਾ ਕਿ ਜਾਓ ਕੋਈ ਫਲਾਣੇ ਕੋਲ ਜਾਓ। ਪੈਸੇ ਖਾ ਲੈਂਦੇ ਨੇ ਪਟਵਾਰੀ ਤੇ ਕੁਛ ਨਹੀਂ ਬਣਾਉਂਦੇ ਮੁਆਵਜ਼ਾ। ਕਦੇ ਵੀ ਨਹੀਂ ਸਾਨੂੰ ਮਿਲਿਆ ਚੰਗੀ ਤਰ੍ਹਾਂ ਮੁਆਵਜ਼ਾ। ਇਹ ਵੈਸੇ
ਕਿੰਨਾ ਕੁ ਮੁਆਵਜ਼ਾ ਮਤਲਬ ਮੰਗ ਕਰਦੇ ਹੋ ਜਿਹਦੇ ਨਾਲ ਤੁਹਾਡਾ ਜਿਹੜਾ?
ਮੰਗ ਤਾਂ ਕੀਤੀ ਜਾਵੇ ਤਾਂ ਸਰ ਬਹੁਤ ਮੰਗ ਹੈ, ਮੰਗ ਤਾਂ ਬਹੁਤ ਹੈ, ਪਰ ਇੰਨੀ ਸਰਕਾਰਾਂ ਕਿੱਥੇ ਦੇ ਸਕਦੀਆਂ ਨੇ? ਘੱਟ ਤੋਂ ਘੱਟ ਸਾਨੂੰ 50,000 ਰੁਪਈਆ ਕਿੱਲੇ ਦਾ ਮੁਆਵਜ਼ਾ ਚਾਹੀਦਾ ਹੈ। ਘੱਟ ਤੋਂ ਘੱਟ 50 ਤਾਂ ਦੇਵਣ, ਦਿੰਦੇ ਨਹੀਂ ਨਾ ਸਾਨੂੰ, ਕੁਛ ਨਹੀਂ ਦਿੰਦੇ। ਅਗਾਂਹ ਪਟਵਾਰੀ ਸਾਰੇ ਹੋਏ ਖੜੇ, ਤਹਿਸੀਲਦਾਰ ਤੋਂ ਲੈ ਕੇ ਐਸਡੀਐਮ ਤਿੱਕਣ, ਡੀਸੀ ਤਿੱਕਣ।
2023 ਚ ਹੜ੍ਹ ਆਇਆ ਸੀ?
ਹਾਂ, ਕੁਛ ਨਹੀਂ ਮਿਲਿਆ ਉਹਦਾ ਵੀ, ਸਬਜ਼ੀ ਡੁੱਬੀਆਂ ਨੇ, ਸਾਨੂੰ ਕੁਛ ਨਹੀਂ ਮਿਲਿਆ ਉਹਦਾ ਵੀ।
ਸਬਜ਼ੀਆਂ ਦਾ ਕੋਈ ਮੁਆਵਜ਼ਾ ਨਹੀਂ ਮਿਲਿਆ?
ਕੋਈ ਨਹੀਂ ਮਿਲਿਆ ਸਾਨੂੰ, ਸਬਜ਼ੀਆਂ ਦਾ ਛੱਡ ਕੇ ਕਿਸੇ ਚੀਜ਼ ਦਾ ਸਾਨੂੰ ਕੋਈ ਨਹੀਂ ਮੁਆਵਜ਼ਾ ਮਿਲਿਆ। ਸਾਡੀ ਕੋਈ ਨਹੀਂ ਸੁਣਾਈ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਨਾ ਕੋਈ ਮੁੱਖ ਮੰਤਰੀ ਸੁਣਦਾ, ਨਾ ਮੈਂਬਰ ਹੈਗਾ, ਐਵੇਂ ਸਾਹਿਬ ਹੈਗੇ ਨੇ ਸਮਣਾ ਸਾਹਿਬ, ਉਹ ਵੀ ਨਹੀਂ ਸਾਡੀ ਸੁਣਦਾ ਗੱਲ। ਉਹਦੇ ਕੋਲ ਜਾਵੀ ਤਾਂ ਕਦੇ ਨਹੀਂ ਸੁਣੀ ਉਹਨੇ। ਪਿਛਲੀ ਵਾਰੀ ਪਾਣੀ ਆਇਆ, ਉਹਦਾ ਵੀ ਕੋਈ ਨਹੀਂ ਸੁਣੀ ਸਾਡੀ ਗੱਲ। ਜੀ ਜਾਵੀ ਦਾ ਤਾਂ ਅੱਗੋਂ ਆਦਾ ਮੂੰਹ ਪੱਟੀ ਖੜੇ ਹੁੰਦੇ ਨੇ ਵੀ ਪਹਿਲਾਂ ਸਾਨੂੰ ਦਿੱਤਾ ਜਾਵੇ।
ਆਪ ਕੀ ਮੰਗਦੇ?
ਹਾਂ, ਆ ਮੰਗਦੇ ਨੇ, ਖਰਚੇ ਮੰਗਦੇ ਨੇ।
ਤੁਹਾਡੇ ਕੋਲ ਮੰਗਦੇ?
ਤੇ ਹੋਰ ਮੰਗਦੇ ਨੇ ਸਾਡੇ ਕੋਲੋਂ, ਮੰਗਦੇ ਨੇ, ਮੰਗਦੇ ਨੇ, ਆਂਹਦੇ ਨੇ ਪਹਿਲਾਂ ਸਾਨੂੰ ਦਿਓ, ਤੁਸੀਂ ਪਟਵਾਰੀਆਂ ਨੂੰ ਕਿਉਂ ਦਿੰਦੇ ਜੇ? ਪਟਵਾਰੀਆਂ ਢੋਈ ਮਾਰ ਤੇ ਪਟਵਾਰੀਆਂ ਨੇ ਕਿ ਨਾ ਅਗਾਂਹ ਚ ਕੀਤਾ, ਕਦੇ ਪਿਛਾਂ ਚ ਕੀਤਾ, ਤੇ ਚੱਲ ਟਾਲਾ ਟਾਲ ਦਿੱਤਾ। ਇਹ ਤਰ੍ਹਾਂ ਸਾਡੇ ਹਾਲ ਹੋਏ ਨੇ।
ਹੁਣ ਤੁਸੀਂ ਹੁਣ ਪੱਟ ਕੇ ਲਿਜਾ ਰਹੇ ਹੋ, ਕਿੱਥੇ ਘਰੇ ਲਿਜਾਓਗੇ?
ਪੱਟਣ ਵਾਲੀਆਂ ਨੇ।
ਇਹ ਹੁਣ ਘਰੇ ਨਹੀਂ ਜਾ ਸਕਦੇ, ਕੋਈ ਦੋ ਦਿਨ ਖਾ ਲੈਸਣ ਬੱਚੇ, ਹੋਰ ਕੀ ਰਹਿ ਗਿਆ? ਖਤਮ ਹੋ ਗਈ ਕਹਾਣੀ, ਕੋਈ ਹੱਲ ਨਹੀਂ। ਮਿਰਚਾਂ ਹੁਣ ਪੱਟ ਪੱਟ ਤੇ ਲਈ ਜਾਂਦੇ ਨੇ, ਬੱਚੇ ਲੱਗੇ ਖੜੇ ਨੇ।
ਬਾਕੀ ਸਬਜ਼ੀ ਕਿਹੜੀ ਕਿਹੜੀ ਹੋ ਰਹੀ ਹੈ?
ਹੋਰ ਘਿਓ ਤੋਰੀ ਹੋ ਗਈ, ਮਿਰਚਾਂ ਹੋ ਗਈਆਂ, ਕੱਦੂ ਹੋ ਗਏ, ਭਿੰਡੀ ਹੋ ਗਈ, ਕਰੇਲੇ।
ਕਰੇਲੇ ਹੋ ਗਏ।
ਹੋਰ ਬਸ ਬਰਬਾਦ ਹੋ ਗਈ ਤੁਹਾਡੀ।
ਹਾਂ, ਬਰਬਾਦ ਹੋ ਗਈ ਇਹ, ਬਰਬਾਦ ਹੋ ਗਈ। ਇਹ ਮੁੱਖ ਮੰਤਰੀ ਸਾਹਿਬ ਨੂੰ ਖੁਆਇਸ਼ ਕੀਤੀ ਜਾਂਦੀ ਵੀ ਸਾਡਾ ਹੱਲ ਕਰੇ। ਬਾਰਡਰ ਸਾਹਿਬ ਤੁਹਾਨੂੰ ਪਤਾ ਹੀ ਹੈ ਬਾਰਡਰ ਦਾ। ਕੁਛ ਨਹੀਂ ਦਿੰਦੇ ਮੁਆਵਜ਼ਾ ਬਣਾਉਂਦੇ, ਕੁਛ ਨਹੀਂ ਸਾਨੂੰ ਮਿਲਦਾ। ਮੁੱਖ ਮੰਤਰੀ ਸਾਹਿਬ, ਤੇਰੇ ਅੱਗੇ ਖੁਆਇਸ਼ ਹੈ ਸਾਡੀ, ਸਾਡੀ ਸੁਣ ਗਰੀਬਾਂ ਦੀ।
ਕੋਈ ਨੀ ਸਾਡੇ ਬਾਰੇ ਸੋਚਦਾ, ਵੋਟਾਂ ਖਰੇ ਇਹਦੇ ਤੁਰ ਪੈਂਦੇ ਨੇ। ਤੇ ਫਿਰ ਅਗਾਂਹ ਹੁਣ ਨਹੀਂ ਕੋਈ ਸ਼ੈ ਦੇਣੀ ਤਾਂ ਅਗਾਂਹ ਦਾ ਫੜ ਕੇ ਬਹਿਣਾ ਤੇ ਕਿਸੇ ਨੂੰ ਵੜਨ ਦੇਣਾ ਇੱਥੇ।
ਕਿਹੜੀ ਕਿਹੜੀ ਸਬਜ਼ੀ ਹੈਗੀ ਸੀ ਜਿਹੜੀ?
ਵਾਧੂ ਹੈਗੀ ਆ ਸਬਜ਼ੀ ਤਾਂ। ਸਾਰੀ ਸਬਜ਼ੀਆਂ ਹੀ ਥੋੜੀ ਥੋੜੀ ਗੱਡੀ ਹੋਈਆਂ, ਚਾਰ ਚਾਰ ਕਨਾਲ ਪੈਲੀ ਏ ਤਾਂ ਅਸੀਂ ਚੱਲ ਥੋੜੀ ਥੋੜੀ ਸਾਰੀ ਚੀਜ਼ ਲਾ ਲਈ। ਕੁਛ ਨਹੀਂ ਇਹਨਾਂ ਦਾ ਬਣਨਾ, ਇਹ ਹੁਣ ਚਾਰ ਬੂਟੇ ਪੱਟਦੇ ਪਏ, ਚਲੋ ਗੱਲ ਹੁੰਦੇ ਬਣਾ ਚਾਰ ਚੁੱਕ ਪਾ ਲੈ। ਘਰ ਦੇ ਕੰਮ ਆ ਜਾਣ, ਚਾਰ ਚੁੱਕ ਪਾ ਲਵਾਂ।